ਤੋਂ ਬਾਹਰ ਕੱਢ ਦਿੱਤਾ ਅਤੇ ਕਹਿਣ ਲੱਗਾ ਕਿ ਮੈਂ ਦੇਖਦਾ ਹਾਂ ਹੁਣ ਤੈਨੂੰ ਆਪਣੇ ਪਿਤਾ ਤੋਂ ਇਲਾਵਾ ਕੌਣ ਖਵਾਉਂਦਾ ਹੈ, ਤੇਰਾ ਰੱਬ ਤੈਨੂੰ ਕਿਵੇਂ ਖਾਣ ਨੂੰ ਦਿੰਦਾ ਹੈ। ਰਜਨੀ ਆਪਣੇ ਪਤੀ ਨੂੰ ਬੋਗੀ ਵਿੱਚ ਪਾ ਕੇ ਪੱਟੀ ਸ਼ਹਿਰ ਤੋਂ ਬਾਹਰ ਨਿਕਲ ਗਈ। ਉਹ ਪਿੰਡਾਂ ਵਿੱਚ ਜਾਂਦੀ, ਉੱਥੋਂ ਮੰਗ ਕੇ ਆਪਣਾ ਗੁਜ਼ਾਰਾ ਕਰਨਾ ਸ਼ੁਰੂ ਕਰਨ ਲੱਗੀ। ਇਸੇ ਤਰ੍ਹਾਂ ਉਹ ਮੰਗਦੀ ਮੰਗਦੀ ਗੁਰੂ ਧਾਮਾਂ ਦੇ ਦਰਸ਼ਨ ਕਰਦੀ ਹੋਈ ਅਖੀਰ ਅੰਮ੍ਰਿਤਸਰ ਸਾਹਿਬ ਪਹੁੰਚੀ। ਅੰਮ੍ਰਿਤਸਰ ਨੂੰ ਉਸ ਵੇਲੇ ਗੁਰੂ ਕਾ ਚੱਕ ਕਿਹਾ ਜਾਂਦਾ ਸੀ। ਗੁਰੂ ਕੇ ਚੱਕ ਪਹੁੰਚ ਕੇ ਬੀਬੀ ਰਜਨੀ ਨੇ ਆਪਣੇ ਪਤੀ ਨੂੰ ਇੱਕ ਬੇਰੀ ਦੀ ਛਾਂ ਹੇਠ ਬਿਠਾਇਆ ਅਤੇ ਰੋਟੀ ਮੰਗਣ ਵਾਸਤੇ ਨੇੜੇ ਦੇ ਪਿੰਡ ਵਿੱਚ ਚਲੀ ਗਈ। ਉਸ ਦਾ ਪਤੀ ਮਨੋਹਰ ਲਾਲ ਉਸ ਬੇਰੀ ਹੇਠ ਬੈਠ ਕੇ ਰਜਨੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਾ। ਤਾਂ ਉਹ ਦੇਖਦਾ ਹੈ ਕਿ ਬੇਰੀ ਉੱਪਰ ਜੋ ਕਾਂ ਬੈਠੇ ਹਨ, ਉਹਨਾਂ ਵਿੱਚੋਂ ਕੁਝ ਕਾਂ ਉੱਡ ਕੇ ਆਉਂਦੇ ਹਨ ਅਤੇ ਨੇੜੇ ਹੀ ਨਿਰਮਲ ਛੱਪੜੀ ਵਾਲੇ ਪਾਣੀ ਦੇ ਵਿੱਚ ਚੁੱਭੀ ਮਾਰਦੇ ਹਨ। ਚੁੱਭੀ ਮਾਰਨ ਤੋਂ ਬਾਅਦ ਉਹ ਕਾਲੇ ਕਾਂ ਕਾਲਿਆਂ ਤੋਂ ਚਿੱਟੇ ਹੋ ਹੋ ਕੇ ਬਾਹਰ ਨਿਕਲਦੇ ਹਨ। ਇਹ ਦੇਖ ਕੇ ਉਸਦੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਕਿ ਜੇਕਰ ਇਹ ਕਾਲੇ ਕਾਂ ਕਾਲਿਆਂ ਤੋਂ ਚਿੱਟੇ ਹੋ ਸਕਦੇ ਹਨ, ਤਾਂ ਕਿਉਂ ਨਾ ਮੈਂ ਵੀ ਇਸ ਛੱਪੜੀ ਤੇ ਚੁੱਭੀ ਮਾਰ ਕੇ ਦੇਖਾਂ, ਸ਼ਾਇਦ ਮੇਰਾ ਵੀ ਕੋੜ੍ਹ ਠੀਕ ਹੋ ਜਾਵੇ। ਉਹ ਆਪਣੇ ਆਪ ਨੂੰ ਘੜੀਸਦਾ ਹੋਇਆ ਉਸ ਪਾਣੀ ਦੀ ਛੱਪੜੀ ਦੇ ਕੋਲ ਜਾਂਦਾ ਹੈ ਅਤੇ ਬੇਰੀ ਦੀ ਇੱਕ ਟਾਹਣੀ ਨੂੰ ਹੱਥ ਪਾ ਕੇ ਉਸ ਛੱਪੜੀ ਦੇ ਵਿੱਚ ਉਤਰ ਜਾਂਦਾ ਹੈ ਅਤੇ ਜਿਵੇਂ ਹੀ ਚੁੱਭੀ ਮਾਰ ਕੇ ਉੱਪਰ ਆਉਂਦਾ ਹੈ ਤਾਂ ਦੇਖਦਾ ਹੈ ਕਿ ਉਸਦੇ ਸਰੀਰ ਦਾ ਕੋੜ੍ਹ ਠੀਕ ਹੋ ਚੁੱਕਾ ਹੁੰਦਾ ਹੈ। ਉਹ ਵਾਪਸ।